ਰਾਤ ਜਿਹੜੀ ਦਰਾਂਗਲੇ ਘੱਟ ਤੋਂ ਘੱਟ ਦਸ ਬਾਰਾਂ ਦੁਕਾਨਾਂ ਤੇ ਚੋਰੀ ਹੋਈ ਹੈ। ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ, ਆਰਾਮ ਨਾਲ ਚੋਰੀ ਕਰਕੇ ਚੱਲ ਜਾਂਦੇ ਆ। ਕੋਈ ਗੱਲ ਹੈ ਜੇ ਅਸੀਂ ਪੁਲਿਸ ਨੂੰ ਕਹਿੰਦੇ ਆ, ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ। ਕੋਈ ਦਿਨੇ ਪੁਲਿਸ ਦੀ ਇੱਥੇ ਪਹਿਰਾ ਨਹੀਂ ਹੈਗਾ। ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ, ਮਤਲਬ ਹੂਟਰ ਮਾਰਦੇ ਆ, ਦਿਨੇ ਦਹਿਸ਼ਤ ਹੈ, ਰਾਤ ਦੀ ਤੇ ਗੱਲ ਹੀ ਛੱਡੋ।
ਕੀ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ, ਦੁਕਾਨਦਾਰ ਇਕੱਠੇ ਹੋਏ ਦੇ ਆ, ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਉੱਤੇ ਦੁਕਾਨਾਂ ਕਰਨੀਆਂ ਨੇ ਇੱਥੇ।
ਐਵੇਂ ਸਾਡੇ ਘਰ ਗਏ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਇੱਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਹੂੰ।
ਘੱਟੋ ਘੱਟ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
ਦਰਾਂਗਲੇ ਘੱਟ ਤੋਂ ਘੱਟ ਦਸ ਬਾਰਾਂ ਦੁਕਾਨਾਂ ਤੇ ਚੋਰੀ ਹੋਈ ਹੈ। ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ, ਆਰਾਮ ਨਾਲ ਚੋਰੀ ਕਰਕੇ ਚੱਲ ਜਾਂਦੇ ਆ। ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ, ਨਾ ਕੋਈ ਸਮਝ ਆ ਨਾ ਕੋਈ ਗੱਲ ਆ। ਜੇ ਅਸੀਂ ਪੁਲਿਸ ਨੂੰ ਕਹਿੰਦੇ ਆ, ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ। ਕੋਈ ਦਿਨੇ ਪੁਲਿਸ ਦੀ ਇੱਥੇ ਪਹਿਰਾ ਨਹੀਂ ਹੈਗਾ। ਮੁੰਡੇ ਮੋਟਰਸਾਈਕਲਾਂ ਤੇ ਆਉਂਦੇ ਆ, ਮਤਲਬ ਹੂਟਰ ਮਾਰਦੇ ਆ, ਦਿਨੇ ਦਹਿਸ਼ਤ ਹੈ, ਰਾਤ ਦੀ ਤੇ ਗੱਲ ਹੀ ਛੱਡੋ। ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੋ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਅੱਗੇ ਵੀ ਚੋਰੀਆਂ ਹੋਈਆਂ, ਕੋਈ ਬੰਦੇ ਟਰੇਸ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ, ਅੱਜ ਫੇਰ ਹੋਈਆਂ।
ਕੀ ਮੰਗ ਕੀ ਹੈ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ, ਦੁਕਾਨਦਾਰ ਇਕੱਠੇ ਹੋਏ ਦੇ ਆ, ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਉੱਤੇ ਦੁਕਾਨਾਂ ਕਰਨੀਆਂ ਨੇ ਇੱਥੇ।
ਤਿੰਨ ਵਜੇ ਦਾ ਟਾਈਮ ਸੀ, ਸਾਡੇ ਘਰ ਗਏ ਆਏ ਸੀ, ਕਹਿੰਦੇ ਵੀ ਤੁਹਾਡੀ ਦੁਕਾਨ ਦਾ ਇੱਦਾਂ ਦਾ ਹੋਏ ਦਾ, ਦੁਕਾਨ ਦੇ ਤਾਲੇ ਟੁੱਟੇ ਦੇ ਆ।
ਹੂੰ।
ਘੱਟੋ ਘੱਟ ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ ਟੁੱਟੇ ਦੇ ਆ।
ਗਿਆਰਾਂ ਬਾਰਾਂ ਦੁਕਾਨਾਂ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਗਿਆਰਾਂ ਬਾਰਾਂ ਦੁਕਾਨਾਂ ਦੇ ਤਾਲੇ। ਇਹ ਘਟਨਾ ਕੋਈ ਤਿੰਨ ਕੁ ਵਜੇ ਦੀ ਘਟਨਾ ਹੈ ਜੀ।
ਸਵੇਰੇ ਤਿੰਨ ਵਜੇ ਦੀ?
ਹਾਂਜੀ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਨਗਦੀ ਅੱਠ ਹਜ਼ਾਰ ਰੁਪਏ, ਪਰਚੀਆਂ ਸੀ, ਉਹ ਲੈ ਗਏ ਜੀ ਸਾਰੀਆਂ।
ਪੱਚੀਆਂ
ਉਹ ਫੋਨ ਕੀਤਾ ਸੀ ਤੇ ਉਹ ਆਏ ਸੀ, ਉਹ ਕਾਰਵਾਈ ਕਰਕੇ ਚਲ ਗਏ ਆ ਜੀ। ਤੇ ਹੁਣ
ਪਰ ਕੀ ਕਹਿਣਾ ਚਾਹੋਗੇ, ਇੱਕੋ ਰਾਤ 'ਚ ਗਿਆਰਾਂ ਬਾਰਾਂ ਦੁਕਾਨਾਂ ਤੋੜ ਗਈਆਂ?
ਸਾਨੂੰ ਬਸ ਇਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ, ਚਲੋ ਜੀ, ਤੇ ਚੌਂਕੀਦਾਰ ਵੀ ਸੇਫਟੀ, ਆਪਣੀ ਸੇਫਟੀ ਵਾਸਤੇ ਚਾਹੀਦਾ ਜੀ।
ਸੇਫਟੀ ਵਾਸਤੇ, ਆਪਣੀ ਸੇਫਟੀ ਵਾਸਤੇ, ਦੁਕਾਨਾਂ ਦੀ ਸੇਫਟੀ।
ਦਾ ਸਾਢੇ ਤਿੰਨ ਵਜੇ ਨਾਲ ਇਹ ਲਿਆ ਕੇ ਟਾਰਚ ਲਾ ਕੇ ਮੈਂ ਡੇਲੀ ਆਉਣਾ ਇੱਥੇ ਆਇਆ ਤੇ ਮੈਂ ਟਾਈ- ਸਾਢੇ ਕੁ ਤਿੰਨ ਵਜੇ ਦਾ।
ਕਿੰਨੇ ਕੁ ਵਜੇ ਦਾ ਟਾਈਮ? ਸਵੇਰ ਦਾ?
ਹਾਂਜੀ।
ਜੀ।
ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਯਾਰ ਦੁਕਾਨ ਅੱਜ ਸਵੇਲੇ ਖੋਲ ਗਿਆ ਅੱਜ ਭਾਪੇ ਮਾਂ। ਮੈਂ ਕਿਹਾ ਕੀ ਗੱਲ ਹੈ? ਮੈਂ ਗਾੜੀ ਆਇਆ ਤੇ ਗ- ਸਮਾਨ ਖਿਲਰਿਆ ਦਾ ਸਾਰਾ ਹੀ ਪਿਆ ਦਾ ਖਿਲਰਿਆ ਦਾ। ਜਿਹੜੇ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਇਹਨਾਂ ਨੂੰ, ਮੈਂ ਜਾ ਕੇ ਤਲਾਹ ਦਵਾਂ ਜਾ ਕੇ ਵੀ ਇਹ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ। ਤੇ ਗਾੜੀ ਗਿਆ ਤੇ ਗਾੜੀ ਭਾ ਪਾਨ ਵਾਲੇ ਦੇਵ ਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਲ ਕੇ ਤੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ ਲਿਆਂਦਾ ਇਹਨਾਂ ਨੂੰ ਆਣ ਕੇ। ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ।
ਤੇ ਕਿੰਨੀਆਂ ਕੁ ਦੁਕਾਨਾਂ?
ਤੇ ਇੱਕ ਮਹਾਤਮਾ ਵਾਲੀ ਖੁੱਲੀ ਤੇ ਤੇ ਇੱਕ ਇਹ- ਇਹ ਦੋ ਆ ਤੇ ਇੱਕ ਚਾਰ ਦੁਕਾਨਾਂ ਆ ਮੈਂ ਵੇਖੀਆਂ ਨੇ, ਤੇ ਬਾਕੀਆਂ ਦੇ ਇੱਧਰ ਵੀ।
ਦੇਖੋ ਜੀ, ਮੇਰਾ ਨਾਮ ਬ੍ਰਹਮ ਹੈ, ਦੁਕਾਨ ਦਾ ਨਾਮ ਹੈ ਪੀ ਆਰ ਬੀ ਸਵੀਟ ਸ਼ਾਪ, ਇਹ ਦਰੰਗਲ ਅੱਡੇ ਵਿੱਚ ਆ। ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਲਾ ਟੁੱਟਿਆ ਪਿਆ ਸੀ ਪਿਆ ਜੀ, ਤੇ ਗੱਲੇ ਵਿੱਚ ਛੇ ਹਜ਼ਾਰ ਰੁਪਇਆ ਹੈਗਾ ਸੀ। ਉਹ ਸਵੇਰੇ ਸਿਲੰਡਰ ਭਰਾਉਣ ਵਾਸਤੇ ਰੱਖਿਆ ਸੀ ਕਿ ਸਵੇਰੇ ਸਿਲੰਡਰ ਭਰਾ ਲਾਂਗੇ, ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ, ਤੇ ਚਲੋ ਲੈ ਗਿਆ ਜਿਹੜਾ ਜੀ, ਕੀ ਕਰ ਸਕਦੇ ਹਾਂ। ਮੈਂ ਅੱਗੇ ਬੇਨਤੀ ਹੈ ਕਿ ਦੋ ਚਾਰ ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ। ਤੇ ਦੇਖੋ ਜੀ, ਇਸ ਤਰ੍ਹਾਂ ਕਿ ਦੁਕਾਨਦਾਰੀ 'ਚ ਜੋ ਕਮਾਉਣਾ ਉਹੀ ਖਾਣਾ, ਤੇ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ।
ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ। ਅਸੀਂ ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਕਰੀਬ ਸੱਤਾਂ ਅੱਠਾਂ ਦੁਕਾਨਾਂ ਦੇ ਸੀ, ਉਹਨਾਂ ਤਾਲੇ ਕੁਝ ਤੋੜੇ ਸੀ, ਕੁਝ ਕੋਸ਼ਿਸ਼ ਕੀਤੀ ਤੋੜਨ ਦੀ। ਤੇ ਇਹ ਅਹ, ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਹੈਗਾ, ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ, ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ। ਮੇਰੀ ਅਹ, ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ, ਲੇਕਿਨ ਏਰੀਆ ਜ਼ਿਆਦਾ ਹੋਣ ਕਰਕੇ, ਜਿਸ ਤਰ੍ਹਾਂ ਗਾਲੜੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ, ਤੇ ਉੱਧਰ ਹੀ ਸਾਡੀ ਗਸ਼ਤ ਪਾਰਟੀ ਗਈ ਸੀਗੀ। ਤੇ ਇਹ ਜਿਹੜੇ ਬੰਦੇ ਹੈਗੇ ਨਾ, ਇਹ ਤਕਰੀਬਨ ਇਹ ਵੇਖ ਲਿਆ ਹੈਗੇ ਨਾ, ਵੈਰੀਫਾਈ ਹੋ ਗਏ ਨਾ, ਜਲਦੀ ਜਲਦੀ ਨਾਲ ਗ੍ਰਿਫਤਾਰ ਕਰਾਂਗੇ ਇਹ ਜੀ। ਮੈਂ ਜਦੋਂ ਆਇਆ ਸਾਢੇ ਤਿੰਨ ਵਜੇ, ਉੱਤੇ ਪੰਜ ਤੋਂ ਛੇ ਦੁਕਾਨਾਂ ਸੀ ਜਿਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਵਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨਾ ਇਹ। ਤੇ ਉਦਾਂ ਕੋਈ ਇਹ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ। ਕੋਈ ਭਾਣ ਸੀਗਾ ਕੋਈ ਦੁਕਾਨ ਦੇ ਵਿੱਚ, ਉਹ ਲੈ ਗਏ ਨਾ, ਹੋਰ ਕੋਈ ਵੱਡਾ ਕੈਸ਼ ਕੁਛ ਨਹੀਂ ਉਹ ਲੈ ਗਏ ਹੈਗੇ।